ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਭਖਦੀ ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਸਿਆਸਤ ਦੀ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਜਿਸ ਤਰ੍ਹਾਂ ਕਿ ਸਿਆਸਤ ਦੇ ਨਾਲ ਜੁੜਿਆ ਪ੍ਰੋਗਰਾਮ ਆ, ਸਿਆਸਤ ਦੀ ਗੱਲ ਕਰ ਲੈਣਾ ਆਪਾਂ Punjab ਦੀ। Punjab ਦੇ ਵਿੱਚ Aam Aadmi Party ਦੀ ਇੱਕ ਮੀਟਿੰਗ ਚੱਲ ਰਹੀ ਹੈ। ਮੀਟਿੰਗ ਦੇ ਵਿੱਚ ਮਤਲਬ ਕੀ ਮੁੱਦਾ ਹੁਣ ਜਿਹੜਾ ਇਹਨਾਂ ਦੇ ਵੱਲੋਂ ਲਿਆ ਗਿਆ ਤੇ ਕੀ ਲੱਗਦਾ ਇਸ ਮੀਟਿੰਗ ਦੇ ਵਿੱਚੋਂ ਬਾਹਰ ਕੀ ਨਿਕਲ ਕੇ ਆਵੇਗਾ?
ਭੁਪਿੰਦਰ ਜੀ, ਆ ਲੋਕ ਸਭਾ ਚੋਣਾਂ ਦੇ ਜਦੋਂ ਦੀਆਂ ਨੇੜੇ ਆ ਰਹੀਆਂ ਨੇ, ਬੈਠਕਾਂ ਜਿਹੜੀਆਂ ਨੇ ਸਿਆਸੀ ਪਾਰਟੀ ਦੀਆਂ ਲਗਾਤਾਰ ਅੰਦਰ ਖਾਤੇ ਵੀ ਤੇ ਜਿਹੜੇ ਹੈਗੇ ਆ ਉਹ ਮੀਡੀਆ ਸਾਹਮਣੇ ਵੀ ਜੋ ਦੱਸਿਆ ਜਾ ਰਿਹਾ ਕਿ ਬੈਠਕਾਂ ਦਾ ਜਿਹੜਾ ਦੌਰ ਹੈ ਉਹ ਚੱਲ ਰਿਹਾ। ਸੋ ਜਿਸ ਤਰੀਕੇ ਦੇ ਨਾਲ ਹਰ ਸਿਆਸੀ ਪਾਰਟੀ ਹੈ ਉਹ ਕਹਿ ਰਹੀ ਹੈ ਕਿ ਭਾਈ ਅਸੀਂ ਇਕੱਲਿਆਂ ਚੋਣ ਲੜਨੀ ਹੈ। ਹੁਣ Punjab ਦੇ ਵਿੱਚ ਜਿਵੇਂ ਭਾਜਪਾ ਵਾਲੇ ਕਹਿ ਰਹੇ ਕਿ ਅਸੀਂ 13 ਦੇ 13 ਸੀਟਾਂ ਤੇ ਚੋਣ ਲੜਾਂਗੇ, ਜਿੱਤ ਸਾਡੀ ਪੱਕੀ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਹੋਰੀ ਜਿਸ ਢੰਗ ਨਾਲ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਬਹੁਜਨ ਸਮਾਜ ਪਾਰਟੀ ਨੇ ਐਲਾਨ ਕੀਤਾ ਦਿੱਲੀ ਦੇ ਵਿੱਚ ਕਿ ਅਸੀਂ ਜਿਹੜਾ ਗੱਠਜੋੜ ਹੈ ਆਪਸੀ ਜਾਰੀ ਰੱਖਾਂਗੇ, ਪਰ ਕਿਤੇ ਨਾ ਕਿਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਵੀ ਜਵਾਬ ਜਾਂ ਕੋਈ ਵੀ ਇਸ ਮੁੱਦੇ ਤੇ ਟਿੱਪਣੀ ਜਾਂ ਬਿਆਨ ਨਹੀਂ ਆਇਆ ਹੈਗਾ। ਹੁਣ ਦੂਜੇ ਪਾਸੇ ਜੇ ਦੇਖਿਆ ਜਾਵੇ ਕਿ ਜਿਹੜੀਆਂ Congress ਪਾਰਟੀ ਹੈ, Congress ਪਾਰਟੀ ਦੀ Punjab ਦੀ ਲੀਡਰਸ਼ਿਪ ਸ਼ੁਰੂ ਤੋਂ ਕਹਿ ਰਹੀ ਹੈ ਭਾਈ ਅਸੀਂ Punjab ਦੇ ਵਿੱਚ ਸੀਟਾਂ ਨਹੀਂ ਵੰਡਣੀਆਂ, ਅਸੀਂ ਆਪ ਹੀ ਲੜਾਂਗੇ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜੀਆਂ ਸੀਟਾਂ ਨੇ ਉਹ ਤੇ ਕਹਿ ਰਹੇ ਸੀ ਸਾਰੀਆਂ ਸੀਟਾਂ ਲੈ ਜਾਵਾਂਗੇ। ਇਸੇ ਤਰੀਕੇ ਨਾਲ ਅੱਜ ਜੋ Aam Aadmi Party ਦੀ ਜਿਹੜੀ ਬੈਠਕ ਹੈ ਉਹ ਦੱਸਿਆ ਜਾ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਦੇ ਘਰ ਚੱਲ ਰਹੀ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ, ਜਿਹਦੇ ਵਿੱਚ ਸੀਨੀਅਰ ਆਗੂ ਜਿਹੜੇ ਨੇ ਉੱਥੇ ਨੇ Aam Aadmi Party ਦੇ ਮੌਜੂਦ ਨੇ, ਅਰਵਿੰਦ ਕੇਜਰੀਵਾਲ, ਸੰਦੀਪ ਪਾਠਕ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ, ਹੋਰ ਵੀ ਜਿਹੜੇ ਲੀਡਰ ਨੇ ਵੱਡੇ ਵੱਡੇ ਉੱਥੇ Aam Aadmi Party ਦੇ ਮੌਜੂਦ ਨੇ ਬੈਠਕ 'ਚ। ਸੋ ਭੁਪਿੰਦਰ ਜੀ, ਹੁਣ ਜਿਸ ਢੰਗ ਨਾਲ Aam Aadmi Party ਵੀ ਇਹ ਕਹਿ ਰਹੀ ਹੈ ਕਿ ਭਾਈ ਅਸੀਂ ਹੁਣ Congress ਦੇ ਨਾਲ ਗੱਠਜੋੜ Punjab ਦੇ ਵਿੱਚ ਨਹੀਂ ਕਰਨਾ, ਸੀਟਾਂ ਦੀ ਵੰਡ ਨਹੀਂ ਕਰਨੀ। ਸੋ ਕਿਤੇ ਨਾ ਕਿਤੇ ਹੁਣ ਚਰਚਾ ਇਸ ਉੱਥੇ ਬੈਠਕ ਹੋ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਪ੍ਰੋਗਰਾਮ ਜਿਹੜਾ ਹੈਗੇ ਆ ਆਉਣ ਵਾਲੇ ਸਮੇਂ ਦੇ ਵਿੱਚ ਮਿੱਥੇ ਜਾਣ, ਕਿੱਦਾਂ ਪ੍ਰਚਾਰ ਕੀਤਾ ਜਾਵੇ, ਕਿੱਦਾਂ ਸਾਰੀ ਤਿਆਰੀ ਕੀਤੀ ਜਾਵੇ। ਚਰਚਾ ਹੋ ਰਹੀ ਹੈ ਇਸ ਮੁੱਦੇ ਦੇ ਉੱਤੇ ਕਿ ਕੀ ਸਟ੍ਰੈਟਜੀ ਬਣਾਈ ਜਾਵੇ ਚੋਣਾਂ ਨੂੰ ਲੈ ਕੇ। ਸੋ ਪਹਿਲਾਂ ਤਾਂ ਲੱਗਦਾ ਸੀ ਕਿਤੇ ਨਾ ਕਿਤੇ ਕਿ ਸ਼ਾਇਦ ਜਿਹੜੀ ਹੈ ਸੀਟਾਂ ਦੀ ਵੰਡ ਆਪਸ ਦੇ ਵਿੱਚ ਹੋ ਜਾਏ, ਪਰ ਜਿਸ ਢੰਗ ਨਾਲ ਹੁਣ Aam Aadmi Party ਵੀ ਕਹਿ ਰਹੀ ਹੈ ਕਿ ਅਸੀਂ ਸੀਟਾਂ ਦੀ ਵੰਡ ਨਹੀਂ ਕਰਨੀ, ਅਸੀਂ ਆਪ ਹੀ ਚੋਣ ਲੜਨੀ ਆ, ਤੇ ਬੜੇ ਕੌਨਫੀਡੈਂਸ ਨਾਲ Aam Aadmi Party ਦੇ ਆਗੂ ਵੀ ਕਹਿ ਰਹੇ, ਭਗਵੰਤ ਸਿੰਘ ਮਾਨ ਹੋਰੀ ਕਹਿ ਰਹੇ ਨੇ ਕਿ ਭਾਈ ਅਸੀਂ 13 ਦੀਆਂ 13 ਸੀਟਾਂ ਹੀ ਲੈ ਜਾਣੀਆਂ ਨੇ, ਸਾਡੇ ਕੋਲ ਸਾਰੀਆਂ ਸੀਟਾਂ ਆਉਣਗੀਆਂ, ਲੋਕ ਸਾਡੇ ਨਾਲ ਨੇ।
ਸੋ ਇਹ ਤੇ ਬਾਅਦ ਚੋਂ ਪਤਾ ਲੱਗਣਾ ਹੈ ਕਿ ਕਿੰਨੀਆਂ ਸੀਟਾਂ ਕਿਹਦੇ ਝੋਲੀ ਪੈਂਦੀਆਂ ਨੇ, ਲੋਕ ਫਤਵਾ ਕਿਹਨੂੰ ਦਿੰਦੇ ਨੇ, ਇਹ 'ਚ ਬਾਅਦ ਚੋਂ ਪਤਾ ਲੱਗਣਾ। ਲੇਕਿਨ ਫਿਲਹਾਲ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਨੇ ਸਿਆਸੀ, ਉਹ ਆਪਣੇ ਆਪ ਦਾ ਇਹ ਦਾਅਵਾ ਕਰ ਰਹੀਆਂ ਕਿ ਭਾਈ ਸੀਟਾਂ ਤੇ ਸਾਡੀ ਝੋਲੀ ਪੈ ਹੀ ਜਾਣੀਆਂ, ਸਾਰੀਆਂ ਪੈ ਜਾਣੀਆਂ, 13 ਦੇ 13 ਹੀ Punjab ਚੋਂ
ਜੀ।
ਹੁਣ ਦੂਜੇ ਪਾਸੇ ਜਿਹੜੀਆਂ ਸੀਟਾਂ ਜਿਹੜੀਆਂ ਹੈਗੀਆਂ, Aam Aadmi Party ਉਹ ਵੀ ਚਰਚਾ ਕਰ ਰਹੀ ਹੈ ਕਿ ਜਿਸ ਤਰ੍ਹਾਂ ਕਿ ਆਪਣਾ ਜਲੰਧਰ ਹਲਕਾ ਹੈ, ਲੋਕ ਸਭਾ ਹਲਕਾ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਦੀ ਜਿਹੜੀ ਸੀਟ ਹੈ ਉਹ ਪੱਕੀ ਮੰਨੀ ਜਾ ਰਹੀ ਹੈ। ਪਤਾ ਹੀ ਹੈ ਕਿ 2023 ਦੇ ਵਿੱਚ ਪਿਛਲੇ ਸਾਲ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ ਸੀ, ਕਿਉਂਕਿ ਜਲੰਧਰ ਤੋਂ Congress ਪਾਰਟੀ ਦੇ ਜਿਹੜੇ ਆਗੂ ਸੀਗੇ, ਸੀਨੀਅਰ ਆਗੂ ਚੌਧਰੀ ਸੰਤੋਖ ਸਿੰਘ, ਉਹਨਾਂ ਦੀ ਫੌਤ ਹੋ ਗਈ ਸੀ, ਜਿਸ ਤੋਂ ਬਾਅਦ ਸੀਟ ਵੇਕੈਂਟ ਹੋ ਗਈ ਸੀ ਤੇ 2023 ਦੇ ਵਿੱਚ ਜ਼ਿਮਨੀ ਚੋਣਾਂ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ Aam Aadmi Party ਦੇ ਜਿਹੜੇ ਜੇਤੂ ਕਰਾਰ ਹੋ ਗਏ ਸੀਗੇ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਚੁਣ ਲਿਆ ਸੀਗਾ। ਹੁਣ ਜਲੰਧਰ ਤੋਂ ਉਹਨਾਂ ਦੀ ਸੀਟ ਜਿਹੜੀ ਹੈ ਉਹ ਪੱਕੀ ਮੰਨੀ ਜਾ ਰਹੀ ਹੈ।
ਜੀ।
ਦੂਸਰਾ ਜਿਹੜਾ ਹੈਗਾ ਜੀ, ਆਪਣੇ ਅਨੰਦਪੁਰ ਸਾਹਿਬ ਤੋਂ ਜਿਹੜੀ ਮਾਲਵਿੰਦਰ ਸਿੰਘ ਕੰਗ ਹੈਗੇ ਨੇ Aam Aadmi Party ਦੇ ਆਗੂ, ਉਹਨਾਂ ਦੀ ਵੀ ਸੀਟ ਪੱਕੀ ਮੰਨੀ ਜਾ ਰਹੀ ਹੈ। ਹੁਣ ਸਵਾਲ ਇਹ ਹੈ ਕਿ ਜਿੱਦਾਂ ਲੁਧਿਆਣਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ, ਸੋ ਇਹੋ ਜਿਹੇ ਜਿਹੜੇ ਇਲਾਕੇ ਨੇ, ਪਟਿਆਲਾ, ਫਰੀਦਕੋਟ ਹੋ ਗਿਆ ਜਾਂ ਫਤਿਹਗੜ੍ਹ ਸਾਹਿਬ ਹੋ ਗਿਆ, ਇੱਥੋਂ ਸੀਟ ਕਿਹਨੂੰ ਮਿਲ ਸਕਦੀ ਹੈ? ਇਹ ਵੀ ਚਰਚਾ ਚੱਲ ਰਹੀ ਹੈ ਕਿ ਸ਼ਾਇਦ ਇਹ ਕਿਤੇ ਨਵੇਂ ਚਿਹਰੇ ਜਿਹੜੇ ਆ ਉਹ ਵੀ ਇੱਥੋਂ ਜਿਹੜੇ ਖੜੇ ਕੀਤੇ ਜਾ ਸਕਦੇ ਨੇ, ਨਵੇਂ ਚਿਹਰਿਆਂ ਨੂੰ ਇੱਥੋਂ ਟਿਕਟ ਮਿਲ ਸਕਦੀ ਹੈ। ਸੋ ਇਸੇ ਵੇਲੇ ਜੋ ਮਤਲਬ ਮਾਹੌਲ ਚੱਲਦਾ ਪਿਆ, ਦੇਖੋ ਇਹ ਤੇ ਹੋ ਸਕਦਾ ਹੈ ਕਿ ਬਹੁਤ ਜਲਦੀ ਇਹ ਜਿਹੜੀ ਬੈਠਕ ਹੈ, ਕਿਉਂਕਿ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਇਸ ਵੇਲੇ ਤੇ ਦੂਜੇ ਪਾਸੇ ਕੇਜਰੀਵਾਲ ਦੇ ਘਰ ਜਿਹੜੀ ਹੈਗੀ ਹੈ ਉਹ ਲੋਕ ਸਭਾ ਚੋਣਾਂ ਨੂੰ ਲੈ ਕੇ ਬੈਠਕ ਚੱਲ ਰਹੀ ਹੈ, ਤੇ ਬੈਠਕ ਤੋਂ ਬਾਅਦ ਮੈਨੂੰ ਲੱਗਦਾ ਭਗਵੰਤ ਸਿੰਘ ਮਾਨ ਹੋਰੀ ਮੀਡੀਆ ਦੇ ਸਾਹਮਣੇ ਆ ਕੇ ਜ਼ਰੂਰ ਜੋ ਹੈ ਉਹ ਦੱਸਣਗੇ ਵੀ ਕੀ ਬੈਠਕ ਦੇ ਵਿੱਚ ਕੀ ਕੁਝ ਹੋਇਆ ਸੋ ਜੋ ਇਸ ਵੇਲੇ ਜੋ ਮਾਹੌਲ ਚੱਲ ਰਿਹਾ ਉਹ ਇਸੇ ਤਰੀਕੇ ਦੇ ਨਾਲ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਬੈਠਕ ਚੱਲ ਰਹੀ ਹੈ ਇਸ ਵੇਲੇ।
ਜੀ।
ਸੋ ਮੈਨੂੰ ਲੱਗਦਾ ਕਿ ਬਹੁਤ ਜਲਦੀ ਜਿਹੜਾ ਹੈਗਾ ਉਹ ਫੈਸਲਾ ਜਿਹੜਾ Aam Aadmi Party ਵੱਲੋਂ ਲਿਆ ਜਾਊਗਾ ਜੀ।
ਜੀ ਵਰਿੰਦਰ ਜੀ, ਤਾਂ ਗੱਲ ਹੋ ਗਈ ਆਪਣੇ Punjab ਨੂੰ ਲੈ ਕੇ, Aam Aadmi Party ਨੂੰ ਲੈ ਕੇ। ਜੇ ਗੱਲ ਕਰੀਏ ਆਪਾਂ ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਰੱਦ ਹੋ ਗਈਆਂ ਸਨ, ਉਹਨਾਂ ਚੋਣਾਂ ਨੂੰ ਲੈ ਕੇ ਹੁਣ ਇੱਕ ਪਟੀਸ਼ਨ ਦਾਇਰ ਕੀਤੀ ਗਈ ਆ, ਉਹ ਕੀ ਮਾਮਲਾ ਹੈ ਤੇ ਕੀ ਲੱਗਦਾ ਕਿ ਇਹਦੇ ਨਾਲ ਜਿਹੜੀ ਸਿਆਸਤ ਆ ਭਖੀ ਹੋਈ ਹੈ?
ਦੇਖੋ, ਜਿਸ ਤਰੀਕੇ ਨਾਲ 18 ਆਪਣੇ ਜਨਵਰੀ ਨੂੰ ਉੱਥੇ ਚੋਣਾਂ ਸੀਗੀਆਂ ਮੇਅਰ ਦੀਆਂ ਤੇ ਪਤਾ ਹੀ ਹੈ ਕਿ ਉਹ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਸੀਗਾ ਸਿਹਤ ਠੀਕ ਨਹੀਂ ਸੀ, ਚੋਣਾਂ ਰੱਦ ਹੋ ਗਈਆਂ।
ਜੀ, ਜੀ।
ਕੁਲਦੀਪ ਕੁਮਾਰ ਜਿਹੜੇ ਮੇਅਰ ਦੇ ਉਮੀਦਵਾਰ ਸੀ Aam Aadmi Party ਵੱਲੋਂ, ਉਹਨਾਂ ਨੇ ਪਟੀਸ਼ਨ ਪਾਈ ਸੀ ਕਿ ਭਾਈ ਕਿ ਹਾਈ ਕੋਰਟ ਦੇ ਜਿਹੜੇ ਹੈਗੇ ਆ ਕਿਸੇ ਅਹੁਦੇਦਾਰ ਵੱਲੋਂ ਜਿਹੜਾ ਹੈਗਾ ਨਿਯੁਕਤ ਕੀਤਾ ਜਾਵੇ ਕੋਈ ਹਾਈ ਕੋਰਟ ਵੱਲੋਂ, ਤੇ ਨਿਗਰਾਨ ਉਹਨਾਂ ਦੀ ਨਿਗਰਾਨੀ ਦੇ ਵਿੱਚ ਜੋ ਕਿਸੇ ਅਫਸਰ ਦੀ, ਕਮਿਸ਼ਨਰ ਦੀ ਨਿਗਰਾਨੀ ਦੇ ਵਿੱਚ ਜਿਹੜਾ ਹੈ ਸਭ ਚੋਣਾਂ ਕਰਵਾਈਆਂ ਜਾਣ।
ਜੀ ਜੀ।
ਸੋ ਇੱਕ ਤੇ ਉਹ ਮੁੱਦਾ ਸੀਗਾ, ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਜਿਸ ਵੇਲੇ ਆਪਣੇ ਇਹਨਾਂ ਨੇ ਕਿਹਾ ਸੀਗਾ ਕਿ 24 ਘੰਟੇ ਦੇ ਵਿੱਚ ਵਿੱਚ, ਕੁਲਦੀਪ ਹੋਰਾਂ ਨੇ ਕਿਹਾ ਕਿ ਚੋਣਾਂ ਕਰਵਾਉਣ ਦੀ ਇੱਕ ਹੋਰ ਪਟੀਸ਼ਨ ਪਾਈ ਸੀਗੀ, ਜਿਹਦੇ ਵਿੱਚ ਜਿਹੜੀ ਦੂਜੇ ਪਾਸੇ ਜਿਹੜਾ ਜਲੰਧਰ ਪ੍ਰਸ਼ਾਸਨ ਹੈ, ਉਹਨੇ 6 ਤਰੀਕ ਦਿੱਤੀ ਸੀਗੀ 6 ਫਰਵਰੀ ਦੀ, 6 ਫਰਵਰੀ ਨੂੰ ਦੁਬਾਰਾ ਚੋਣਾਂ ਹੋਣਗੀਆਂ। ਪਰ ਇਹਨਾਂ ਨੇ ਕਿਹਾ ਸੀਗਾ ਕਿ 24 ਘੰਟੇ ਦੇ ਵਿੱਚ ਵਿੱਚ ਚੋਣਾਂ ਕਰਵਾਈਆਂ ਜਾਣ। ਕੁਲਦੀਪ ਕੁਮਾਰ ਹੋਣਾਂ ਨੇ ਮੰਗ ਕੀਤੀ ਸੀਗੀ। ਹੁਣ ਹਾਈ ਕੋਰਟ ਨੇ ਇਹ ਨੋਟਿਸ ਭੇਜਿਆ ਚੰਡੀਗੜ੍ਹ ਪ੍ਰਸ਼ਾਸਨ ਨੂੰ ਕਿ 6 ਫਰਵਰੀ ਤੇ ਬਹੁਤ ਦੂਰ ਹੈ, 6 ਫਰਵਰੀ ਬਹੁਤ ਦੂਰ ਹੈ, ਤੁਸੀਂ ਜਵਾਬ ਦਿਓ ਕਿ ਤੁਸੀਂ ਜਵਾਬ ਦਿਓ ਕੋਰਟ ਦੇ ਵਿੱਚ ਕਿ ਤੁਸੀਂ ਕਦੋਂ ਚੋਣਾਂ ਕਰਵਾ ਰਹੇ ਹੋ। ਸੋ 23 ਤਰੀਕ ਮਿੱਥੀ ਗਈ ਹੈ। 23 ਤਰੀਕ ਨੂੰ ਹਾਈ ਕੋਰਟ ਜਿਹੜਾ ਹੈਗਾ ਉਹ ਬਹੁਤ ਫੈਸਲਾ ਵੱਡਾ ਦੇ ਸਕਦਾ ਹੈ ਕਿ ਛੇਤੀ ਚੋਣਾਂ ਕਰਾਉਣ ਬਾਰੇ ਕੋਈ ਹੁਕਮ ਜਾਰੀ ਕਰ ਸਕਦਾ ਹੈ 23 ਜਨਵਰੀ ਨੂੰ। ਜੀ। ਸੋ ਭਵਿੰਦਰ ਜੀ, ਜਿਵੇਂ ਅਰਵਿੰਦ ਕੇਜਰੀਵਾਲ ਦੇ ਘਰ ਲੋਕ ਸਭਾ ਚੋਣਾਂ ਨੂੰ ਲੈ ਕੇ ਬੈਠਕ ਚੱਲ ਰਹੀ ਹੈ Punjab ਦੇ ਮੁੱਦੇ ਦੇ ਉੱਤੇ, ਜੇ ਆਪਾਂ ਪਿੱਛੇ ਝਾਤ ਮਾਰੀਏ, Aam Aadmi Party ਜਿਹੜੀ ਹੈ, ਇਹਨਾਂ ਨੇ 2014 ਦੇ ਵਿੱਚ ਪਹਿਲੀ ਵਾਰੀ ਲੋਕ ਸਭਾ ਦੀ ਚੋਣ ਲੜੀ ਸੀ ਤੇ ਫਿਰ 2019 ਦੇ ਵਿੱਚ ਲੜੀ ਸੀ। 2014 ਦੀ ਜੇ ਗੱਲ ਕਰ ਲਈਏ ਤੇ 2014 ਦੇ ਵਿੱਚ 4 ਸੀਟਾਂ ਜਿਹੜੀਆਂ 13 ਦੇ ਵਿੱਚੋਂ Punjab ਦੇ ਵਿੱਚ Aam Aadmi Party ਨੂੰ ਹਾਸਲ ਹੋਈਆਂ ਸੀ। ਤੇ ਇਸੇ ਤਰੀਕੇ ਦੇ ਨਾਲ ਜੇ ਆਪਾਂ 2019 ਦੀ ਗੱਲ ਕਰ ਲਈਏ, 2019 ਦੇ ਵਿੱਚ ਜਿਹੜੀ ਇੱਕ ਸੀਟ ਸੀਗੀ ਉਹ ਭਗਵੰਤ ਮਾਨ ਹੋਰੀ ਸੰਗਰੂਰ ਤੋਂ ਜਿੱਤੇ ਸੀ। ਜਿਸ ਤੋਂ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਈਆਂ 22 ਦੇ ਵਿੱਚ ਤੇ ਉਹਨਾਂ ਨੇ ਰਿਜ਼ਾਈਨ ਕਰਕੇ ਉਹ ਇੱਥੇ ਐਮਐਲਏ ਚੁਣੇ ਗਏ ਤੇ ਫਿਰ ਉਹ ਸੀਐਮ ਬਣ ਗਏ। ਹੁਣ ਦੂਜੀ ਗੱਲ, ਦੂਸਰੀ ਸੀਟ ਜਲੰਧਰ ਦੀ ਹੈਗੀ। ਜਲੰਧਰ ਦੇ ਵਿੱਚ Congress ਕੋਲ ਸੀਗੀ, ਜਦੋਂ 2019 ਚ ਚੋਣਾਂ ਹੋਈਆਂ ਸੀ, Congress ਦੇ ਚੌਧਰੀ ਸੰਤੋਖ ਸਿੰਘ ਹੋਰੀ ਜਿੱਤੇ ਸੀਗੇ। ਪਰ ਮੈਂ ਜਿਵੇਂ ਕਿ ਜ਼ਿਕਰ ਕੀਤਾ ਹੈਗਾ ਕਿ ਉਹਨਾਂ ਦੀ ਫੌਤ ਤੋਂ ਬਾਅਦ 2023 ਦੇ ਵਿੱਚ ਜ਼ਿਮਨੀ ਚੋਣਾਂ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ Aam Aadmi Party ਦੇ ਜਿਹੜੇ ਨੇਤਾ ਨੇ, ਹਾਲਾਂਕਿ ਉਹ ਵੀ Congress ਛੱਡ ਕੇ Aam Aadmi Party 'ਚ ਗਏ ਸੀ ਤੇ ਉਹ ਉੱਥੋਂ ਫਿਰ Aam Aadmi Party ਦੀ ਸੀਟ ਤੇ ਜਿੱਤੇ ਸੀਗੇ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹ ਆਪਾਂ ਕਹੀਏ ਤੀਜੀ ਜਿਹੜੀ ਹੈਗੀ ਲੋਕ ਸਭਾ ਦੀ ਚੋਣ ਲੜਨੀ ਹੈਗੀ ਹੈ Aam Aadmi Party ਨੇ, ਕਿਉਂਕਿ 2012 ਜਦੋਂ ਆਪਣੇ ਅੰਨਾ ਹਜ਼ਾਰੇ ਅੰਦੋਲਨ ਸ਼ੁਰੂ ਹੋਇਆ, ਉਸ ਤੋਂ ਬਾਅਦ ਹੀ ਜਿਹੜੀ ਹੈ Aam Aadmi Party ਜਿਹੜੀ ਐਗਜ਼ਿਸਟੈਂਸ ਦੇ ਵਿੱਚ ਆਈ ਹੈ ਤੇ ਇਹ ਲੋਕ ਸਭਾ ਦੀਆਂ ਚੋਣਾਂ ਦੀ ਇਹ ਤੀਸਰੀ ਜਿਹੜੀ ਚੋਣ ਹੈਗੀ ਆਪਣੀ ਹੈਗੀ ਹੈ, ਇਲੈਕਸ਼ਨ ਹੈਗੇ ਨੇ Aam Aadmi Party ਦੇ। ਪਹਿਲਾਂ 2014 'ਚ ਲੜੇ ਸੀ Aam Aadmi Party, ਫਿਰ 2019 'ਚ, ਹੁਣ 2024 'ਚ ਤੀਜੀ ਵਾਰ ਇਹਨਾਂ ਨੇ ਲੋਕ ਸਭਾ ਦੀਆਂ ਚੋਣਾਂ ਲੜਨੀਆਂ ਨੇ। Punjab ਦਾ ਇਹ ਜੋ ਸਿਨੈਰੀਓ ਹੋ ਗਿਆ, ਮੈਂ ਪਹਿਲਾਂ ਜ਼ਿਕਰ ਕੀਤਾ ਕਿ 4 ਸੀਟਾਂ ਸੀਗੀਆਂ 2014 ਦੇ ਵਿੱਚ ਤੇ 19 ਦੇ ਵਿੱਚ ਇੱਕ ਸੀਟ ਸੀਗੀ। ਉਸ ਤੋਂ ਬਾਅਦ ਹੁਣ 2019 ਦੇ ਵਿੱਚ ਕਿਸ ਢੰਗ ਨਾਲ, ਕਿਸ ਤਰੀਕੇ ਦੇ ਨਾਲ ਇਹ Aam Aadmi Party ਇਹ ਗੱਲ ਕਰ ਰਹੀ ਹੈ ਕਿ ਅਸੀਂ 13 ਦੀਆਂ 13 ਸੀਟਾਂ ਲੈ ਕੇ ਜਾਵਾਂਗੇ, ਕਿਸ ਢੰਗ ਨਾਲ? ਦੇਖੋ, ਗੱਲ ਇਹ ਹੈ ਭੁਪਿੰਦਰ ਜੀ ਕਿ ਲੋਕਾਂ ਨੇ ਕੰਮ ਵੀ ਦੇਖਣੇ ਆ, ਪਾਰਟੀ ਦੇ ਕੰਮ ਵੀ ਦੇਖਣੇ ਕਿ ਇਸ ਪਾਰਟੀ ਨੇ ਸਾਡੇ ਲਈ ਕੀ ਕੀਤਾ ਹੈ, ਹੈਨਾ? ਹਰ ਪਾਰਟੀ ਜਿਹੜੀ ਹੈ, ਚਾਹੇ ਓਪੋਜੀਸ਼ਨ ਦੀ ਪਾਰਟੀ ਹੈ, ਚਾਹੇ ਦੂਸਰੀਆਂ ਪਾਰਟੀਆਂ ਨੇ, ਚਾਹੇ ਸੱਤਾਧਾਰੀ ਪਾਰਟੀ ਹੈ, ਦਾਅਵੇ ਕਰ ਰਹੀ ਹੈ ਕਿ ਅਸੀਂ 13 ਦੇ 13 ਸੀਟਾਂ ਲੈ ਕੇ ਜਾਵਾਂਗੇ।
ਠੀਕ, ਉਹਨਾਂ ਦੇ ਆਪਣੇ ਆਪਣੇ ਵਿਚਾਰ ਨੇ। ਹੁਣ ਲੋਕਾਂ ਨੇ ਦੇਖਣਾ ਕਿ ਸਾਡੇ ਕੰਮ ਕਿਸ ਢੰਗ ਨਾਲ ਹੋ ਰਹੇ ਨੇ, ਇਹਦੇ ਉੱਤੇ ਡਿਪੈਂਡ ਹੋਣਾ ਕਿ ਲੋਕ ਫਤਵਾ ਕਿਸ ਨੂੰ ਦਿੰਦੇ ਨੇ। ਬਾਕੀ ਬੈਠਕ ਜਿਹੜੀ ਚੱਲ ਰਹੀ ਹੈ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਰਾਂ ਦੇ ਘਰ, ਤੇ ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਭਗਵੰਤ ਮਾਨ ਹੋਰੀ ਬਾਹਰ ਆ ਕੇ ਬੈਠਕ ਤੋਂ ਮਤਲਬ ਦੱਸਣਗੇ ਸਾਰੀਆਂ ਚੀਜ਼ਾਂ ਵੀ ਕੀ ਕੀ ਫਾਈਨਲ ਹੋਇਆ, ਕੀ ਕੀ ਉਹਨਾਂ ਨੇ ਜਿਹੜਾ ਹੈਗਾ ਫਾਈਨਲ ਕੀਤਾ, ਕਿਸ ਢੰਗ ਨਾਲ ਸਾਰਾ ਪਲਾਨ ਚੱਲੂਗਾ। ਮੈਨੂੰ ਲੱਗਦਾ ਹੈ ਕਿ ਛੇਤੀ ਹੀ ਪਬਲਿਕ ਦੇ ਸਾਹਮਣੇ ਆ ਕੇ ਦੱਸਣਗੇ ਭਗਵੰਤ ਮਾਨ ਹੋਰੀ।
ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਸਿਆਸਤ ਮੁੱਦਿਆਂ ਤੇ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਸਿਆਸਤ ਦੇ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ। ਸੋ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਸਿਆਸਤ ਦੇ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।